ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਚਰਨਜੀਤ ਸਿੰਘ ਬਰਾੜ ਹੋਰੀ ਅਕਾਲੀ ਦਲ ਪੁਨਰ ਸੁਰਜੀਤ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਕੀ ਕਹਿਣਾ ਚਾਹੋਗੇ ਸਰ?
ਮੈਨੂੰ ਨਾ ਚਰਨਜੀਤ ਬਰਾੜ ਹੋਰਾਂ ਤੇ ਵਿਚਾਰਿਆਂ ਤੇ ਤਰਸ ਆ ਰਿਹਾ ਹੈ।
ਹੂੰ
ਚਰਨਜੀਤ ਬਰਾੜ ਹੋਰਾਂ ਨੇ ਜਦੋਂ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਅਣਬਣ ਹੁੰਦੀ ਹੈ ਲੱਗਦਾ ਇਹ ਸੀ ਵੀ ਇਹ ਅਣਗਣ ਅਣਬਣ ਜਿਹੜੀ ਹੈ ਇੱਕ ਸਿਧਾਂਤਕ ਹੈ, ਅਸੂਲਾਂ ਦੀ ਹੈ, ਵੀ ਜਿੱਥੇ ਵੱਡੇ ਅਸੂਲਾਂ ਨੂੰ ਖੋਰਾ ਲੱਗਾ ਹੈ।
ਜੀ,
ਚਰਨਜੀਤ ਬਰਾੜ ਬੜਾ ਵੋਕਲ ਹੋ ਕੇ ਮੀਡੀਆ ਦੇ ਵਿੱਚ ਆਪਣੀ ਗੱਲ ਰੱਖਦਾ ਸੀ ਤੇ ਮੈਂ ਇੱਕ ਇੱਕ ਗੱਲ ਬੜੇ ਧਿਆਨ ਨਾਲ ਸੁਣਦਾ ਸੀ।
ਜੀ ਜੀ।
ਉਹਦੇ ਵਿੱਚ ਇੱਕ ਸੁਰ ਇਹ ਵੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਇਹ ਬੀਜੇਪੀ ਦੀ ਕਨੇੜੀ ਚੜਿਆ ਤੇ ਬੀਜੇਪੀ ਦੇ ਹੁਣ ਇਹਨੂੰ ਕਨੇੜੇ ਤੋਂ ਲਾਹ ਦਿੱਤਾ ਆ ਜਾਂ ਇਹ ਲੱਥ ਗਿਆ ਆ, ਇਸ ਕਰਕੇ ਵੀ ਇਹ ਜਿਹੜਾ ਕੈਡਰ ਹੈ ਇਹ ਨਾਰਾਜ਼ ਸੀ।
ਜੀ।
ਇੱਕ ਸਧਾਰਨ ਕੈਡਰ ਤੋਂ ਇੱਕ ਲੀਡਰ ਦੀ ਹੈਸੀਅਤ ਵਿੱਚ, ਵੱਡੇ ਲੀਡਰ ਦੀ ਹੈਸੀਅਤ ਵਿੱਚ ਇਹ ਬਰਾੜ ਸਾਹਿਬ ਉੱਭਰ ਰਹੇ ਸੀਗੇ।
ਹੂੰ।
ਹੁਣ ਬਰਾੜ ਸਾਹਿਬ ਜਦੋਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪੇਸ਼ ਹੁੰਦੇ ਨੇ ਬਾਗੀ ਤੇ ਦਾਗੀ ਲੀਡਰ ਉਹਨਾਂ ਵਿੱਚ ਵੀ ਆਗੂ ਰੋਲ ਨਿਭਾਉਂਦੇ ਦਿਖਾਈ ਦਿੰਦੇ ਨੇ।
ਜੀ, ਬਿਲਕੁਲ।
ਇਹ ਗੱਲ ਬਹੁਤ ਫਿਕਰਮੰਦੀ ਵਾਲੀ ਹੈ ਕਿ ਜਦੋਂ ਅਕਾਲੀ ਦਲ ਦੋ ਫਾੜ ਹੋ ਗਿਆ, ਉਸ ਵੇਲੇ ਕਈ ਪਰਿਵਾਰ ਵੀ ਦੁਫਾੜ ਹੋਏ।
ਹੂੰ, ਜੀ।
ਮੈਂ ਜੇ ਗੱਲ ਕਰਾਂ ਕਿ ਬਾਦਲ ਪਰਿਵਾਰ ਇਸ ਸੰਕਟ ਦੇ ਵਿੱਚ ਆਪਣਾ ਜਿਹੜਾ ਧੀ ਤੇ ਜਵਾਈ ਹੈ ਉਹਦੇ ਤੋਂ ਵੀ ਟੁੱਟਾ। ਮੇਰੀ ਮੁਰਾਦ ਹੈ ਕਿ ਪੱਟੀ ਵੱਲ ਇਹਨਾਂ ਦੀ ਧੀ ਵਿਆਹੀ ਹੋਈ ਹੈ ਤੇ ਉੱਥੋਂ ਉਹਨਾਂ ਨਾਲ ਵੀ ਇਹਨਾਂ ਦੀ ਨਾਰਾਜ਼ਗੀ ਜਿਹੜੀ ਆ ਪਾਰਟੀ 'ਚ ਹੋਈ।
ਹੂੰ।
ਇਦਾਂ ਦੀ ਨਾਰਾਜ਼ਗੀ ਮਨਪ੍ਰੀਤ ਬਾਦਲ ਨਾਲ ਵੀ ਹੋਈ। ਇਦਾਂ ਦੀ ਨਾਰਾਜ਼ਗੀ ਥੋੜੀ ਨਿਮਨ ਸੁਰ ਦੇ ਵਿੱਚ ਮਜੀਠੀਆ ਸਾਹਿਬ ਦੇ ਨਾਲ ਵੀ ਹੋਈ।
ਜੀ।
ਪਰ ਪਾਰਟੀ ਦੇ ਲਈ ਬਾਦਲ ਹੋਰਾਂ ਨੇ ਕੋਸ਼ਿਸ਼ ਕੀਤੀ ਕਿ ਪਾਰਟੀ ਇਕਮੁੱਠ ਰਵੇ, ਪਾਰਟੀ ਇਕਮੁੱਠ ਨਹੀਂ ਰਹੀ।
ਹੂੰ।
ਚਰਨਜੀਤ ਬਰਾੜ ਜਿਹੜਾ ਇੰਨੇ ਤਿੱਖੇ ਸੁਰ ਵਿੱਚ ਬੋਲਦਾ ਸੀ, ਲੱਗਦਾ ਸੀ ਕਿ ਪਾਰਟੀ ਦਾ ਵੱਡਾ ਲੀਡਰ ਬਣ ਕੇ ਉੱਭਰੂਗਾ। ਸੋ ਚਰਨਜੀਤ ਬਰਾੜ ਹੋਰਾਂ ਨੇ ਜਿਸ ਤਰੀਕੇ ਨਾਲ ਪਿਛਲੇ ਦਿਨਾਂ 'ਚ ਕਲਟੀ ਮਾਰੀ ਹੈ ਤੇ ਸਿੱਧੇ ਬੀਜੇਪੀ ਚੱਲ ਗਏ ਔਰ ਤਰਕ ਕੀ ਦਿੱਤਾ ਵੀ ਸਾਡੀ ਜਿਹੜੀ ਪਾਰਟੀ ਹੈ ਉਹ ਉੱਤੇ ਜਾ ਕੇ ਬੀਜੇਪੀ ਨਾਲ ਜੁੜਦੀ ਹੈ ਤੇ ਜੇ ਮੇਰੀਆਂ ਸਿੱਧੀਆਂ ਹੀ ਤਾਰਾਂ ਜਿਹੜੀਆਂ ਆ ਉਹ ਗ੍ਰਿਡ ਨਾਲ ਜੁੜ ਜਾਣ ਤੇ ਫਿਰ ਮੈਨੂੰ ਕੀ ਹਰਜ਼ ਹੈ।
ਇਹਦਾ ਮਤਲਬ ਇਹ ਆ ਵੀ ਪੰਜਾਬ ਦੀ ਪੰਥਕ ਧਿਰ ਇਦਾਂ ਸੋਚਦੀ ਹੈ।
ਜੀ
ਇੱਕ ਗੱਲ, ਕੀ ਪੰਜਾਬ ਦੀ ਪੰਥਕ ਧਿਰ ਨਿੱਜੀ ਰੂਪ 'ਚ ਜਿੱਤ ਜਾਣ ਜਾਂ ਰਾਜਨੀਤੀ ਵਿੱਚ ਵਧੀਆ ਪਰਫਾਰਮੈਂਸ ਵੋਟਾਂ 'ਚ ਦੇ ਦੇਣ ਲਈ ਸਾਰਾ ਕੁਝ ਕਰਦੀ ਹੈ?
ਹੂੰ ਜੀ ਹੂੰ
ਕੀ ਇਦਾਂ ਕਰਨ ਦੇ ਨਾਲ ਪੰਜਾਬ ਦੇ ਹਿੱਤਾਂ ਦਾ ਕੋਈ ਭਲਾ ਹੋਏਗਾ? ਇਹ ਵੱਡੇ ਸਵਾਲ ਨੇ ਜਿਹੜੇ ਚਰਨਜੀਤ ਬਰਾੜ ਇੱਕ ਨਹੀਂ, ਉਸ ਦਿਨ ਤਾਂ ਕਿੰਨੇ ਬਰਾੜ ਗਏ ਨੇ, ਠੀਕ ਹੈ।
ਜੀ ਹੂੰ
ਮੈਂ ਇਹ ਸਵਾਲ ਸਾਰੀਆਂ ਉਹ ਪੰਥਕ ਧਿਰਾਂ ਦੇ ਮੂਹਰੇ ਖੜੇ ਕਰਦਾ ਜਿਹੜੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ ਭਾਜਪਾ 'ਚ ਜਾਣ ਦੇ ਲਈ।
ਜੀ
ਉਹ ਚਾਹੁੰਦੀਆਂ ਇਹ ਸੀ ਕਿ ਬਲਖ ਵਿੱਚ ਭਾਜਪਾ ਨਾਲ ਸਮਝੌਤਾ ਕਰੀਏ ਤੇ ਆਪਣੇ ਤੇ ਜਿਹੜਾ ਪੰਥਕ ਹੋਣ ਦਾ ਜਿਹੜਾ ਦਾਗ ਆ, ਜਿਹੜਾ ਸਿਹਰਾ ਆ, ਉਹ ਵੀ ਲੱਗਾ ਰਵੇ ਤੇ ਬੀਜੇਪੀ 'ਚ ਜਾਣ ਦਾ ਦਾਗ ਵੀ ਨਾ ਲੱਗੇ।
ਜੀ ਜੀ
ਸੋ ਬਰਾੜ ਸਾਹਿਬ ਨੇ ਉਹ ਦਾਗ ਆਪਣੇ ਮੱਥੇ ਤੇ ਲਵਾ ਲਿਆ ਹੈ ਤੇ ਮੈਂ ਇਹ ਸਮਝਦਾ ਵੀ ਇਹ ਆਉਣ ਵਾਲੇ ਦਿਨਾਂ 'ਚ ਜਿਹੜੀ ਰਾਜਨੀਤੀ ਕਰਨਗੇ ਉਹ 'ਚੋਂ ਨਿਤਾਰਨਾ ਔਖਾ ਨਹੀਂ ਹੋਏਗਾ ਕਿ ਪੰਜਾਬ ਦੇ ਹਿੱਤਾਂ ਲਈ ਬੀਜੇਪੀ ਕੀ ਕਰਦੀ ਹੈ ਤੇ ਬਰਾੜ ਸਾਹਿਬ ਉਹਦੇ ਤੇ ਕਿਵੇਂ ਪਹਿਰਾ ਦਿੰਦੇ ਨੇ। ਇਹ ਵੱਡੇ ਸਵਾਲ ਆਉਣ ਵਾਲੇ ਦਿਨਾਂ 'ਚ ਨਿੱਤਰ ਕੇ ਬਾਹਰ ਆਉਣੇ ਆ।
ਜੀ ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਸਵਾਲ ਸਰ ਹੁਣ ਇਹ ਵੀ ਹੈ ਕਿ ਖਬਰਾਂ ਆਈਆਂ ਨੇ ਕਿ ਦੋ ਹਜ਼ਾਰ ਚੌਵੀ ਤੇ ਪੱਚੀ ਦੀ ਗੱਲ ਕਰੀਏ ਤਾਂ ਇਸ ਵਿੱਚ ਬੀਜੇਪੀ ਨੇ ਵੱਡੀ ਮਾਤਰਾ ਦੇ ਵਿੱਚ ਪਾਰਟੀ ਫੰਡ ਜਿਹੜਾ ਉਹ ਇਕੱਠਾ ਕੀਤਾ ਹੈ। ਸੋ ਸਰ, ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਫੰਡ ਦੇਣ ਵਾਲਾ ਹੈ ਉਹ ਕੌਣ ਹੈ?
ਬੀਜੇਪੀ ਰੂਲਿੰਗ ਪਾਰਟੀ ਹੈ, ਰੂਲਿੰਗ ਪਾਰਟੀ ਨੂੰ ਵੱਡੇ ਪੱਧਰ ਤੇ ਫੰਡ ਮਿਲਦੇ ਹੀ ਹੁੰਦੇ ਨੇ, ਪਰ ਪਿਛਲੇ ਕੁਝ ਸਾਲਾਂ ਤੋਂ ਖਾਸ ਕਰਕੇ ਦੋ ਹਜ਼ਾਰ ਅਠਾਰਾਂ ਵਿੱਚ ਜਦੋਂ ਇਲੈਕਟੋਰਲ ਬੌਂਡਸ ਦੀ ਰਾਜਨੀਤੀ ਸ਼ੁਰੂ ਹੋਈ, ਜਦੋਂ ਐਸ ਬੀ ਆਈ ਨੇ ਸਾਲ ਵਿੱਚ ਤਿੰਨ ਵਾਰੀ ਇਹ ਜਾਰੀ ਕੀਤੇ ਤੇ ਲੋਕਾਂ ਨੇ ਖਰੀਦੇ ਤੇ ਉਹਦੇ ਵਿੱਚ ਇਹ ਕਿਹਾ ਗਿਆ ਕਿ ਇਹਦੀ ਜਾਣਕਾਰੀ ਜਿਹੜੀ ਹੈ ਉਹ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ ਨਹੀਂ ਲਈ ਜਾ ਸਕਦੀ।
ਜੀ ਜੀ
ਫਿਰ ਦੋ ਹਜ਼ਾਰ ਅਠਾਰਾਂ ਚ ਪੰਜ ਜੱਜਾਂ ਦੇ ਬੈਂਚ ਨੇ ਸੁਪਰੀਮ ਕੋਰਟ ਵਿੱਚ ਇਹ ਫੈਸਲਾ ਦਿੱਤਾ ਕਿ ਇਹ ਗੈਰ ਕਾਨੂੰਨੀ ਹੈ, ਇਹ ਸਾਨੂੰ ਦੱਸਣਾ ਪਏਗਾ ਕਿ ਕਿਹਨਾਂ ਨੇ ਪੈਸੇ ਇਹ ਦਿੱਤੇ ਨੇ, ਕਿਹਨਾਂ ਨੇ ਇਲੈਕਟ੍ਰੋਨਿਕ ਬੌਂਡ ਜਿਹੜੇ ਨੇ ਖਰੀਦੇ ਨੇ ਤੇ ਉਹਨਾਂ ਦੀ ਰਾਸ਼ੀ ਕਿੰਨੀ ਹੈ, ਇਹ ਸਾਨੂੰ ਦੱਸਣਾ ਪਏਗਾ।
ਜੀ
ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਸਾਰੇ ਵਰਤਾਰੇ ਨੂੰ ਹੁਣ ਵੀ ਦੇਖਣ ਤੇ ਸਮਝਣ ਦੀ ਲੋੜ ਹੈ।
ਜੀ ਬਿਲਕੁਲ।
ਚੌਵੀ ਪੱਚੀ ਦਾ ਇਹ ਵਰ੍ਹਾ ਜਿਹੜਾ ਆ, ਇਹਦੇ ਵਿੱਚ ਬੀਜੇਪੀ ਨੇ ਛੇ ਹਜ਼ਾਰ ਕਰੋੜ ਰੁਪਈਆ ਛੇ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਉਹ ਫੰਡ ਜਨਰੇਟ ਕੀਤਾ ਆ, ਉਹ ਫੰਡ ਇਕੱਠਾ ਕੀਤਾ।
ਹੂੰ ਜੀ ਹੂੰ
ਇਹਨਾਂ ਵਿੱਚੋਂ ਬਾਹਠ ਪਰਸੈਂਟ ਜਾਣੀ ਤਿੰਨ ਹਜ਼ਾਰ ਕਰੋੜ ਤੋਂ ਉੱਤੇ ਰੁਪਈਆ ਜਿਹੜਾ ਇਲੈਕਟੋਰਲ
ਹੂੰ
ਟਰਮਸ ਦੇ ਵਿੱਚ ਹੀ ਲਿਆ ਆ।
ਜੀ।
ਵੀਹ ਹਜ਼ਾਰ ਤੋਂ ਉੱਤੇ ਜੇ ਕੋਈ ਪੈਸੇ ਦਿੰਦਾ ਤਾਂ ਉਹਦਾ ਹਿਸਾਬ ਜਿਹੜਾ ਉਹ ਜਨਤਕ ਕਰਨਾ ਪੈਂਦਾ ਹੈ।
ਜੀ।
ਸੋ ਇਹ ਹਿਸਾਬ ਜੋ ਜਨਤਕ ਕੀਤਾ ਗਿਆ, ਉਹਦੀ ਰਾਸ਼ੀ ਹੈ ਛੇ ਹਜ਼ਾਰ ਕਰੋੜ ਰੁਪਈਆ।
ਹੂੰ।
ਇਹਦੇ ਮੁਕਾਬਲੇ ਤੇ ਜਿਹੜੀ ਕਾਂਗਰਸ ਹੈ, ਉਹ ਵੀ ਇੱਕ ਨੈਸ਼ਨਲ ਪਾਰਟੀ ਹੈ ਜਿਹਨੇ ਲੰਮਾ ਸਮਾਂ ਰਾਜ ਕੀਤਾ, ਉਹਨਾਂ ਕੋਲ ਜਿਹੜੀ ਰਾਸ਼ੀ ਆਈ ਹੈ ਉਹ ਪੰਜ ਸੌ ਸਤਾਰਾਂ ਕਰੋੜ ਹੈ।
ਜੀ। ਹੂੰ।
ਛੇ ਹਜ਼ਾਰ ਕਰੋੜ ਤੇ ਪੰਜ ਸੌ ਸਤਾਰਾਂ ਕਰੋੜ, ਕਿੰਨਾ ਵੱਡਾ ਅੰਤਰ ਹੈ।
ਜੀ।
ਤੀਸਰੇ ਨੰਬਰ ਤੇ ਜਿਹੜੀ ਤ੍ਰਿਣਮੂਲ ਕਾਂਗਰਸ ਹੈ, ਉਹ ਹੈ ਜਿਹੜੀ ਪੱਛਮੀ ਬੰਗਾਲ 'ਚ ਰਾਜ ਕਰਦੀ ਹੈ, ਉਹਦੇ ਕੋਲ ਇੱਕ ਸੌ ਚੁਰਾਸੀ ਕਰੋੜ ਰੁਪਈਆ ਉਹਨਾਂ ਨੇ ਵੀ ਇੱਦਾਂ ਇਕੱਤਰ ਕੀਤਾ।
ਜੀ।
ਹੁਣ ਸਵਾਲ ਇਹ ਹੈ ਕਿ ਇਹ ਜਿਹੜੀਆਂ ਧਿਰਾਂ ਵੱਡੇ ਫੰਡ ਦਿੰਦੀਆਂ ਨੇ, ਇਹ ਫੰਡ ਕਿੰਨਾ ਕੁ ਦਿੰਦੀਆਂ ਨੇ?
ਹੂੰ।
ਪਿਛਲੇ ਸਾਲਾਂ 'ਚ ਤਾਂ ਬਹੁਤ ਤਿੰਨ ਤਿੰਨ ਸੌ ਕਰੋੜ ਰੁਪਈਆ ਵੀ ਫੰਡ ਦਿੱਤਾ ਗਿਆ ਸੀ।
ਜੀ।
ਇਸ ਵਾਰੀ 'ਚ ਮੁਕੇਸ਼ ਅੰਮ੍ਰਿਤਲਾਲ ਕੋਟਕ ਹੋਰਾਂ ਨੇ ਤੀਹ ਕਰੋੜ ਰੁਪਈਆ ਜਿਹੜਾ ਆ ਉਹ ਫੰਡ ਦਿੱਤਾ।
ਹੂੰ।
ਇਹ ਬੇਸਿਕਲੀ ਬਿਜ਼ਨਸਮੈਨ ਨੇ ਤੇ ਕਾਟਨ ਮੈਨ ਆਫ ਇੰਡੀਆ ਇਹਨਾਂ ਨੂੰ ਕਿਹਾ ਜਾਂਦਾ ਹੈ, ਕਾਟਨ ਦਾ ਇਹ ਕੰਮ ਕਰਦੇ ਨੇ।
ਜੀ।
ਤੇ ਇਹਨਾਂ ਨੇ ਸੱਤ ਪੁਆਇੰਟ ਪੰਜ ਕਰੋੜ ਯਾਨੀ ਕਿ ਸਾਢੇ ਸੱਤ ਕਰੋੜ ਰੁਪਈਆ ਕਾਂਗਰਸ ਨੂੰ ਵੀ ਦਿੱਤਾ।
ਹੂੰ।
ਇਹ ਹੁਣ ਇੱਕ ਗੱਲ ਸਮਝਣ ਵਾਲੀ ਹੈ ਵੀ ਬਿਜ਼ਨਸਮੈਨ ਬੰਦਾ ਇੰਨੀ ਵੱਡੀ ਅਮਾਉਂਟ ਦੇ ਰਿਹਾ ਹੈ।
ਜੀ।
ਦੂਸਰੇ ਨੰਬਰ ਤੇ ਹੈ ਮੈਡਮ ਅੱਲਾ ਦਕਸ਼ਣੀ, ਉਹਨਾਂ ਨੇ ਪੱਚੀ ਕਰੋੜ ਰੁਪਈਆ ਦਿੱਤਾ ਹੈ।
ਜੀ।
ਤੇ ਉਹਨਾਂ ਦੇ ਜਿਹੜੇ ਪਤੀ ਨੇ ਉਹ ਕਰਨਾਟਕਾ ਤੋਂ ਵਾਈ ਐਸ ਆਰ ਕਾਂਗਰਸ ਦੇ ਰਾਜ ਸਭਾ ਮੈਂਬਰ ਨੇ ਤੇ ਉਹ ਰਾਜ ਸਭਾ ਮੈਂਬਰ ਰਾਜ ਸਭਾ ਦੇ ਅਮੀਰ ਵਿਅਕਤੀਆਂ ਵਿੱਚੋਂ ਦੂਸਰੇ ਨੰਬਰ ਤੇ ਨੇ।
ਜੀ।
ਇਹ ਜਿਹੜੀ ਏ ਡੀ ਆਰ ਦੀ ਜਾਣਕਾਰੀ ਦੇ ਮੁਤਾਬਕ ਇਹ ਜਿਹੜੇ ਦੂਸਰੇ ਨੰਬਰ ਤੇ ਅਮੀਰ ਵਿਅਕਤੀ ਦੀ ਪਤਨੀ ਨੇ ਇੰਨਾ ਵੱਡਾ ਜਿਹੜਾ ਉਹ ਅਮਾਉਂਟ ਜਿਹੜੀ ਆ ਉਹ ਇਹਨਾਂ ਨੂੰ ਦਿੱਤੀ ਹੈ।
ਜੀ।
ਵਾਈ ਐਸ ਆਰ ਜਿਹੜੀ ਹੈ ਐਸੀ ਪੋਲੀਟੀਕਲ ਪਾਰਟੀ ਹੈ ਜਿਹੜੀ ਕਦੇ ਤਾਂ ਬੀਜੇਪੀ ਦੇ ਨਾਲ ਚੱਲਦੀ ਹੈ ਤੇ ਕਦੇ ਉਹਦੇ ਤੋਂ ਦੂਰੀ ਵੀ ਬਣਾ ਕੇ ਰੱਖਦੀ ਹੈ।
ਹੂੰ।
ਤੀਸਰੇ ਨੰਬਰ ਤੇ ਦਿਨੇਸ਼ ਚੰਦਰ ਅਗਰਵਾਲ ਹੋਰੀ ਨੇ, ਜਿਨ੍ਹਾਂ ਨੇ ਇੱਕੀ ਕਰੋੜ ਰੁਪਈਆ ਦਿੱਤਾ, ਇਹ ਵੀ ਇੱਕ ਵੱਡੇ ਬਿਜ਼ਨਸਮੈਨ ਨੇ।
ਜੀ।
ਇਦਾਂ ਹੀ ਚੌਥੇ ਨੰਬਰ ਤੇ ਹਾਰਦਿਕ ਅਗਰਵਾਲ ਹੋਰੀ ਨੇ, ਉਹਨਾਂ ਨੇ ਵੀਹ ਕਰੋੜ ਰੁਪਈਆ ਦਿੱਤਾ। ਪੰਜਵੇਂ ਨੰਬਰ ਤੇ ਰਮੇਸ਼ ਕੁਨੀਕਰਨ ਹੋਰੀ ਨੇ, ਜਿਨ੍ਹਾਂ ਨੇ ਸਤਾਰਾਂ ਕਰੋੜ ਰੁਪਈਆ ਜਿਹੜਾ ਆ ਉਹ ਬੀਜੇਪੀ ਨੂੰ ਦਿੱਤਾ।
ਜੀ।
ਹੁਣ ਆਪਾਂ ਮੋਟੇ ਰੂਪ 'ਚ ਇਦਾਂ ਦੇਖ ਲਈਏ ਕਿ ਇਦਾਂ ਦੇ ਦੋ ਦੋ ਕਰੋੜ ਰੁਪਈਆ ਦੇਣ ਵਾਲੇ, ਤਿੰਨ ਤਿੰਨ ਕਰੋੜ ਰੁਪਈਆ ਦੇਣ ਵਾਲੇ ਹੋਰ ਵੀ ਕਾਫੀ ਲੋਕ ਨੇ ਜਿਨ੍ਹਾਂ ਨੇ ਬੀਜੇਪੀ ਨੂੰ ਫੰਡ ਦਿੱਤਾ।
ਜੀ।
ਉਹਨਾਂ ਫੰਡਾਂ ਦੇ ਨਾਲ ਇਹ ਪਾਰਟੀ ਜਿਹੜੀ ਹੈ ਇਹ ਆਪਣੇ ਨੈਟਵਰਕ 'ਚ ਕਾਮਯਾਬ ਹੁੰਦੀ ਹੈ ਤੇ ਉਹ ਨੈਟਵਰਕ ਪੋਲੀਟੀਕਲ ਸਿਨੈਰੀਓ 'ਚ ਬਦਲਦਾ ਹੈ ਤੇ ਰਾਜ ਸ਼ਕਤੀ ਤੇ ਕਾਬਜ਼ ਹੁੰਦੇ ਨੇ।
ਹੂੰ
ਜਿਹੜਾ ਵੱਡਾ ਸਵਾਲ ਸਾਡੇ ਸਮਿਆਂ ਦਾ ਬਣਿਆ ਹੋਇਆ ਹੈ ਉਹ ਇਹ ਹੈ ਕਿ ਬੀਜੇਪੀ ਇਹਨਾਂ ਅਮੀਰ ਲੋਕਾਂ ਦੇ ਨਾਲ, ਅਜੇ ਚ ਇਹਨਾਂ 'ਚ ਅਡਾਨੀ ਅੰਬਾਨੀ ਕਿਤੇ ਦਿਖਾਈ ਨਹੀਂ ਦਿੰਦੇ ਇਹਨਾਂ ਫੰਡਾਂ 'ਚ, ਇਹਨਾਂ ਅਮੀਰ ਲੋਕਾਂ ਦੇ ਦਿੱਤੇ ਫੰਡਾਂ ਦੇ ਨਾਲ ਚੱਲਦੀ ਹੈ।
ਹੂੰ ਜੀ।
ਇਸੇ ਕਰਕੇ ਇਹਨਾਂ ਦੇ ਜਿੰਨੇ ਵੀ ਕਾਨੂੰਨ ਨੇ ਜਾਂ ਜੋ ਕੁਝ ਵੀ ਇਹ ਪਲੈਨਿੰਗ ਕਰਦੇ ਨੇ, ਇਹਨਾਂ ਦੀ ਸਾਰੀ ਪਲੈਨਿੰਗ ਜਿਹੜੀ ਹੈ ਉਹ ਧਨਾਢ ਲੋਕਾਂ ਜਾਂ ਬਹੁ ਰਾਸ਼ਟਰੀ ਕਾਰਪੋਰੇਟ ਘਰਾਣਿਆਂ ਜਾਂ ਅਮੀਰ ਲੋਕਾਂ ਦੇ ਹਿੱਤਾਂ ਲਈ ਹੁੰਦੀ ਹੈ, ਕਿਉਂਕਿ ਗਰੀਬ ਬੰਦੇ ਨੇ ਤਾਂ ਪੈਸੇ ਲੈ ਕੇ ਵੋਟ ਪਾਉਣੀ ਹੈ ਤੇ ਪੈਸੇ ਆਉਣੇ ਕਿੱਥੋਂ ਨੇ?
ਹੂੰ ਜੀ। ਹੂੰ ਬਿਲਕੁਲ।
ਪੈਸੇ ਇਹਨਾਂ ਕੋਲ ਆਉਣੇ ਨੇ। ਇਹਦਾ ਮਤਲਬ ਗਰੀਬ ਦੀ ਜਿਹੜੀ ਵੋਟ ਹੈ ਨਾ, ਉਹ ਖਰੀਦੀ ਗਈ ਹੈ ਤੇ ਖਰੀਦਣ ਲਈ ਜਿਹਨਾਂ ਲੋਕਾਂ ਨੇ ਪੈਸਾ ਦਿੱਤਾ ਉਹ ਚਾਲਕ ਸ਼ਕਤੀ ਹੈ ਇਸ ਪੋਲੀਟੀਕਲ ਤੰਤਰ ਦੀ।
ਜੀ।
ਇਸ ਪੋਲੀਟੀਕਲ ਤੰਤਰ ਵਿੱਚ ਪੈਸਾ ਬਹੁਤ ਅਹਿਮੀਅਤ ਰੱਖਣ ਲੱਗ ਪਿਆ ਔਰ ਇਸ ਦੇ ਲਈ ਇਹ ਛੇ ਹਜ਼ਾਰ ਕਰੋੜ ਦੀ ਇੱਕ ਵੱਡੀ ਹਿਊਜ ਅਮਾਉਂਟ ਦੇ ਨਾਲ ਇਹ ਪਾਰਟੀ ਜਿਹੜੀ ਹੈ ਇਹ ਚੱਲਦੀ ਹੈ ਤੇ ਦੂਸਰੇ ਨੰਬਰ ਵਾਲੀ ਪਾਰਟੀ ਉਹਦੇ ਮੁਕਾਬਲੇ ਬਹੁਤ ਛੋਟੀ ਹੈ।
ਜੀ। ਛੋਟੀ ਹੈ, ਬਿਲਕੁਲ ਜੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਬਹੁਤ ਸਾਰੀ ਜਾਣਕਾਰੀ ਦਿੱਤੀ, ਧੰਨਵਾਦ ਸਰ ਤੁਹਾਡਾ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।